ਕਦੂਆ ਸੰਗਾ ਕੇ ਹਾਂ ਤੁੰਗ ਕਦਾ ਨੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਗਉਤੀ ਜੀ ਸਹਾਈ ਵਾਰ ਸ੍ਰੀ ਪਗਉਤੀ ਜੀ ਕੀ ਬਾਤਿ ਸ਼ਾਹੀ ਦਸਵੀਂ ਪ੍ਰਤਮ ਪਗਉਤੀ ਸਮਰਤ ਗੁਰੂ ਨਾਨਕ ਲੰਇ ਤਾਏ ਤੇ ਅੰਗਦ ਗੁਰ ਤੇ ਅਮਰਦਾਸੋ ਰਾਮਦਾਸੇ ਹੋਈ ਸਹਾਈ ਅਰਜਨ ਹਰਿ ਗੋਬਿੰਦ ਨਾ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਾਈਐ ਜਿਸ ਡਟ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨਾ ਨਿਹਦੇ ਆਵੇ ਤਾਏ ਸਭ ਤਾਈ ਹੋ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋ ਸਹਾਈ ਦਸਾਂ ਬਾਦਸ਼ਾਹਿਆਂ ਦੀ ਜੋਤ श्री गुरु ग्रंथ साहिब जी पाठ दर्शन प्यार चाहां सब जादियां चालीह मुकतियां हठियां जपिया तपिय जिन नम जपया वंड छकिया थी चलाई ते ਇਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੇ ਏਕਾ ਜਿਨ੍ਹਾਂ ਸਿੰਘਾਂ ਸਿੰਗੜੀਆਂ ਨੇ ਧਰਮ ਹੀਤ ਅਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਵੇ ਦਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ कमाई दालसा जी बोलो सरबत ख़ालसा जी अरदास है जरबत ख़ालसा जी वाही गुरू वाहि गुरू ਤੇ ਆਵੜਾ ਕਾ ਸਦਕਾ ਸਰਬ ਸੋਖ ਹੋਵੇ ਜਹਾਂ ਜਹਾਂ ਕਾਲ ਸਾਜੀ ਸਾਹਿਬ ਤਹਾ ਤਹਾ ਰਸਿਆ ਰਾਇਤ ਦੇਗਤੀ ਵਫਤੇ ਬਿਰਗ ਕੀ ਪਾਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੱਲੋ ਜੀ ਸਿੱਕੇ দান ਕੇਸ ਬਾਨ ਰਹਿਤ দান ਬ ਦੀਕ দানਵ ਸਾਹਾ দান ਪਰੂ ਸਾ ਬਾਨ দান ਸਰਦਾਨ ਨਾਮ দান ਸ੍ਰੀ ਅਮਰਤ ਸਰ ਸਾਹਿਬ ਦੀ ਦੇ ਬਰਸ਼ਮ ਇਸ਼ਨਾਮ ਚੌਕੀਆਂ ਠੰਡੇ ਬੁੰਗੇ ਜੁਬੋ ਜੁਬਾ ਅਕਲ ਧਰਮ ਕਾ ਜੈਕਾਰ ਸਦਾ ਮਨ ਮੀਵਾ ਮਾਤੇ ਉੱਚੀ ਮੱਤ ਦਾ ਰੱਖ ਆਪਵਾਹੇ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸੁਹਾਈ ਦਾ ਕਰ ਜੀਆ ਸ੍ਰੀ ਲਨਕਾਣਾ ਸਾਹਿਬ ਅਤੇ ਹੋਇ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਸੂੜਿਆ ਗਿਆ ਨਾ ਦੇ ਖੁੱਲੇ ਦਰਸ਼ਨ ਦੀਦਾਰ ਸ਼ਿਵਾ ਸੁਮਦਾ ਹਉ ਦਾ ਧਨਕਾਲ ਸਾਜੀ ਨੂੰ ਬਖਸ਼ੇ ਏ ਨਮਾਣ ਆਦੇ ਮਾਨ ਸਤਿਗੁਰੂ ਨੇ ਤਾਣ ਆਦੇ ਤਾਨ ਨੇ ਉੱਤੇ ਆਦੀ ਓੜ ਸੱਚੇ ਪਤਾ ਵਾਹੀ ਗੁਰੂ ਆਹ ਨਾਮ ਨਾਮ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਪਹਿਰ ਰੈਣ ਸੁਖਾ ਨਾ ਬਤੀਤ ਹੋਈ ਆਏ ਚਾਰ ਪਹਿਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤੁਨਾਂ ਦੇ ਪਾਵਨ ਭਗੰਤ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਾਵਨ ਦਰਬਾਰ ਦੇ ਅੰਦਰ ਆਪ ਜੀਆਂ ਦੇ ਸੋਨੇ ਸੰਗਸਣ ਤਿਆਰ ਹਨ ਕਿਰਪਾ ਕਰੋ ਸੰਗਸਣਾਂ ਤੇ ਪ੍ਰਕਾਸ਼ਮਨ ਹੋ ਕਰੋ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਪਾਵਣਾ ਪਵਿੱਤਰ ਉਪਦੇਸ਼ ਬਖਸ਼ ਕੇ ਨਦਰੋਂ ਨਦਰ ਮਿਹਾਲ ਕਰੋ ਦਰ ਆਏ ਸੰਗ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਦਰੋਂ ਕਰੋ ਸਿੱਖ ਸੁਭਾਅ ਪਰਸਾ ਨਾਮਦਾਨ ਬਖਸ਼ਣਾ ਸੋਭਾ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਕਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ੀ ਆਪ ਜੀ ਕਰੋ ਕਿਰਪਾ ਸੋਖਿਆ ਸਣ ਅਸਥਾਨਾਂ ਤੋਂ ਪ੍ਰਕਾਸ਼ ਸਥਾਨਾਂ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ੋ ਜੀ ਪਰਸਤ ਵਿੱਚ ਆਪ ਅੰਗ ਸੰਗ ਸੁਹਾਈ ਰਹਿਣ ਸਰਬੱਤ ਦੇ ਕਾਰਜ ਰਾਸ ਕਰਨੇ मेल जिन मिल न चेत आलू ने भेण भला वाहिगुरु जी ख़ालसा वाहिगुरू کی फते बोली